ਜੀ, ਅੱਜ ਤੁਹਾਡੇ ਵੱਲੋਂ?
ਅੱਜ ਸਲੇਮ ਟਾਬਰੀ ਓਕੂਪੰਕਚਰ ਹਸਪਤਾਲ ਤੋਂ ਇੱਕ ਜਾਗਰਤੀ ਲਹਿਰ, ਕਿਉਂਕਿ ਆਪਾਂ ਲੋਕਾਂ ਨੂੰ ਅਵੇਅਰ ਕਰਨਾ ਹੈ ਏਡਜ਼ ਦੇ ਬਾਰੇ, ਔਰ ਏਡਜ਼ ਜਿਹੜੀ ਇੱਕ ਬਹੁਤ ਵੱਡੀ ਨਾਮਰਦ ਬਿਮਾਰੀ ਹੈ, ਜਿਹਦੇ ਨਾਲ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਨੇ। ਅੱਜ ਡਾਕਟਰ ਸਾਹਿਬ ਨੇ ਬਹੁਤ ਪਹਿਲ ਕਦਮੀ ਕੀਤੀ ਹੈ ਤੇ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਔਰ ਸਾਰੀ ਟੀਮ ਦਾ, ਔਰ ਜਿਨ੍ਹਾਂ ਨਾਲ ਰਲ ਮਿਲ ਕੇ ਲੋਕਾਂ ਨੂੰ ਇੱਕ ਜਾਗਰਤੀ ਲਹਿਰ ਦੇ ਵਿੱਚ, ਕਿਉਂਕਿ ਅੱਜ ਲੋੜ ਆ ਆਪਾਂ ਨੂੰ ਜਾਗਰਤ ਲੋਕਾਂ ਨੂੰ ਕਰਨ ਦੀ, ਅਵੇਅਰ ਕਰਨ ਦੀ, ਜਿਸ ਦੇ ਵਿੱਚ ਲੋਕਾਂ ਨੂੰ ਇਹ ਘਰ ਘਰ ਜਾ ਕੇ ਮੈਸੇਜ ਦੇਣਗੇ ਕਿ ਆਪਾਂ ਇਸ ਨਾਮਰਦ ਬਿਮਾਰੀ ਤੋਂ ਬਚਣਾ, ਜਿਸ ਦੇ ਨਾਲ ਪਰਿਵਾਰ ਨੂੰ ਔਰ ਸਾਰੇ ਸਮਾਜ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਇਹ ਲਹਿਰ ਜਿਹੜੀ ਹੈ, ਪ੍ਰਭੂ ਕਿਰਪਾ ਕਰੇਗਾ ਵੀ ਇਸ ਤਰ੍ਹਾਂ ਹੀ ਲੋਕ ਅਵੇਅਰ ਹੋ ਕੇ ਆਪਣੀ ਹੈਲਥ ਨੂੰ, ਆਪਣੇ ਸਰੀਰ ਨੂੰ ਬਚਾਉਣ ਦੇ ਵਿੱਚ ਬਹੁਤ ਕਾਮਯਾਬ ਹੋਣਗੇ। ਔਰ ਜਿਹਦੇ ਮੈਂ ਧੰਨਵਾਦ ਕੀਤਾ, ਉੱਥੇ ਆਸ ਕਰਾਂਗੇ ਆਪਾਂ ਰਲ ਮਿਲ ਕੇ ਇਸ ਲਹਿਰ ਦੇ ਨਾਲ ਸ਼ਾਮਲ ਹੋਈਏ ਔਰ ਤਕਰੀਬਨ ਆਪਣਾ ਜਿਹੜੀ ਆਉਣ ਵਾਲਾ ਭਵਿੱਖ ਹੈ, ਆਪਣੀ ਜਿਹੜੀ ਅਗਲੀ ਸੋਚ ਹੋਣੀ ਚਾਹੀਦੀ ਹੈ, ਉਹ ਇੱਕ ਬਹੁਤ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਆਪਾਂ ਆਪਣੇ ਆਪ ਨੂੰ ਤੰਦਰੁਸਤ ਕਰ ਸਕਦੇ ਹਾਂ, ਸਾਫ਼ ਸੁਥਰਾ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਠੀਕ ਹੈ, ਧੰਨਵਾਦ ਜੀ। ਝੰਡੀ ਦੇ ਕੇ ਅੱਜ ਜਿਹੜੀ ਮੁਹਿੰਮ ਚਲਾਈ ਗਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਡਿਸਟ੍ਰਿਕਟ ਕੰਟਰੋਲ ਏਡਸ ਸੁਸਾਇਟੀ ਵੱਲੋਂ ਇੰਟਰਨੈਸ਼ਨਲ ਡਰੱਗ HIV prevention ਦੇ ਉੱਤੇ ਇੱਕ ਰੈਲੀ ਦਾ ਆਯੋਜਨ ਕੀਤਾ ਹੈ, ਜਿਹਦੇ 9 NGO ਦੀ ਜਿਹੜੀ ਲੁਧਿਆਣੇ ਵਿੱਚ HIV ਤੇ ਡਰੱਗਸ ਤੋਂ ਪ੍ਰੀਵੈਂਸ਼ਨ ਲਈ, ਜਿਹੜੀ ਹੈਪੇਟਾਈਟਸ ਹੈਗਾ, ਆਪਾਂ ਕਿਸੇ ਦਾ ਕਾਲਾ ਪੀਲੀਆ, ਏਡਸ ਤੋਂ ਬਚਾਉਣ ਲਈ ਇਹ ਅਵੇਅਰਨੈਸ ਪੂਰੇ ਵਿਸ਼ਵ ਦੇ ਵਿੱਚ ਚਲਾਇਆ ਜਾਂਦਾ ਹੈ। ਸਾਡੇ ਇਲਾਕੇ ਦੇ MLA Chaudhary Madan Lal Bagga ਜੀ ਨੇ ਇਸ ਰੈਲੀ ਦੀ ਅੱਜ ਹਰੀ ਝੰਡੀ ਦੇ ਕੇ ਅੱਗੇ ਕੀਤਾ। ਸਾਡਾ ਮੇਨ ਕਾਰਨ ਹੈ ਕਿ ਅਸੀਂ ਸਾਡੇ ਚੌਧਰੀ ਮਦਨ ਲਾਲ ਬੱਗਾ ਜੀ MLA ਸਾਹਿਬ ਦੀ ਇੱਕੋ ਹੀ ਖਾਹਿਸ਼ ਹੈ ਕਿ ਮੇਰਾ ਇਲਾਕਾ ਨਾਰਥ ਸਾਫ਼ ਰਵੇ, ਤੇ ਅਸੀਂ ਪੂਰੇ ਵਚਨਬੱਧ ਹਾਂ ਕਿ ਨਾ ਸਿਰਫ ਨਾਰਥ ਨੂੰ ਬਲਕਿ ਲੁਧਿਆਣੇ ਨੂੰ ਵੀ ਅਸੀਂ ਨਸ਼ੇ ਮੁਕਤੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਅਸੀਂ ਇਹ ਚਾਹੁੰਦੇ ਹਾਂ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕਰੀਏ ਤਾਂ ਕਿ ਇਹ ਨਸ਼ਾ ਮੁਕਤੀ ਵੱਲ ਅਸੀਂ ਜਾ ਸਕੀਏ।
ਇੱਦਾਂ ਦੇ ਕੈਂਪ ਹੋਰ ਵੀ ਲਗਾਏ ਜਾਣੇ ਚਾਹੀਦੇ ਆ?
ਬਿਲਕੁਲ ਲਾਣੇ ਚਾਹੀਦੇ। ਅਸੀਂ ਸਮੇਂ-ਸਮੇਂ ਤੇ ਪੂਰੀ ਮੁਹਿੰਮ ਚਲਾਉਂਦੇ ਹਾਂ, ਸੈਮੀਨਾਰ ਕਰਾਉਂਦੇ ਹਾਂ, ਕਿਉਂਕਿ ਆਲਰੇਡੀ ਸਾਡੇ ਅਮਨ ਬੱਗਾ ਜੀ ਤੇ ਚੌਧਰੀ ਮਦਨ ਲਾਲ ਬੱਗਾ ਜੀ ਦੀ ਹਮੇਸ਼ਾ ਇਹੀ ਹੁੰਦੀ ਹੈ ਕਿ ਅਸੀਂ ਇਸ ਤਰ੍ਹਾਂ ਕੀ ਕਰ ਸਕੀਏ, ਕਿਵੇਂ ਅਸੀਂ ਨਸ਼ਾ ਆਪਣੇ ਇਲਾਕੇ ਨੂੰ ਮੁਕਤ ਕਰ ਸਕੀਏ। ਅੱਜ ਪੰਜਾਬ ਆਪ ਸਰਕਾਰ ਦੀ ਵੀ ਬਹੁਤ ਵੱਡੀ ਉਪਲਬਧੀ ਹੈ ਕਿ ਪੁਲਿਸ ਨੇ ਜਿਹੜੇ ਸਖਤੀ ਕੀਤੀ ਹੈ, ਉਹ ਬਹੁਤ ਅੱਛੀ ਚੀਜ਼ ਕਦਮ ਹੈ, ਜਿਹਦੇ ਨਾਲ ਸਪਲਾਈ ਘਟੇਗੀ। ਔਰ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇੱਕ ਡੀਟੌਕਸੀਫਿਕੇਸ਼ਨ ਦੇ ਸੈਂਟਰ ਵੀ ਵੱਧ ਤੋਂ ਵੱਧ ਖੋਲ੍ਹੇ ਤਾਂ ਕਿ ਲੋਕਾਂ ਨੂੰ ਨਸ਼ਾ ਮੁਕਤੀ ਵੱਲ ਵੀ ਲਿਜਾਇਆ ਸਕੇ।
ਠੀਕ ਹੈ।
ਬਸ ਇਹ ਜੋ ਸਾਡੇ ਚੌਧਰੀ ਮਦਨ ਲਾਲ ਬੱਗਾ ਜੀ ਅੱਜ ਨਸ਼ੇ ਵਿਰੁੱਧ ਮੁਹਿੰਮ ਚਲਾਈ ਆ, ਇਹ ਬਹੁਤ ਚੰਗੀ ਹੈ ਜੀ।
MLA ਸਾਹਿਬ ਦੀ।
ਇਹ ਲੋੜ ਸੀ, ਬਹੁਤ ਜ਼ਿਆਦਾ ਜ਼ਰੂਰਤ ਹੈ। ਪੀਰੂ ਬੰਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ, ਇਸ ਕਰਕੇ ਬੇਨਤੀ ਕਰਨਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਮੈਂ।